ਲੋਕ ਚਾਹੁੰਦੇ ਹਨ ਕਿ ਤੁਸੀਂ ਸਫਲ ਹੋਵੋ, ਪਰ ਉਹਨਾਂ ਤੋਂ ਜ਼ਿਆਦਾ ਸਫਲ ਨਹੀਂ। ਤੁਸੀਂ ਕਿੰਨਾ ਵੀ ਭਲਾਈ ਦਾ ਕੰਮ ਕਿਉਂ ਨਾ ਕਰੋ, ਉਸ ਭਲਾਈ ਦੀ ਉਮਰ ਤੁਹਾਡੀ ਅਗਲੀ ਗਲਤੀ ਹੋਣ ਤੱਕ ਹੀ ਹੈ। ਜਲਣ ਦੀ ਵਜ੍ਹਾ ਨਾਲ ਲੋਕ ਤੁਹਾਨੂੰ ਥੱਲੇ ਗਿਰਾਉਣ ਦੀ ਕੋਸ਼ਿਸ਼ ਕਰਨਗੇ। ਹੈਰਾਨ ਨਾ ਹੋਣਾ, ਇਹ ਨਾਰਮਲ ਗੱਲ ਹੈ। ਹੁਣ ਤੁਸੀਂ ਮੁਸ਼ਕਿਲ ਦੌਰ ਚੋਂ ਗੁਜ਼ਰ ਰਹੇ ਹੋ, ਇਸ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਫਿਰ ਕਦੇ ਨਹੀਂ ਮੁਸਕਰਾਓਗੇ। ਦਰਦ ਸਿਰਫ ਕੁਝ ਸਮੇਂ ਲਈ ਹੀ ਹੁੰਦਾ ਹੈ। ਫਿਕਰ ਕਰਨ ਨਾਲ ਕੱਲ੍ਹ ਦੀਆਂ ਮੁਸੀਬਤਾਂ ਘੱਟ ਨਹੀਂ ਹੁੰਦੀਆਂ, ਲੇਕਿਨ ਅੱਜ ਦਾ ਸਕੂਨ ਜ਼ਰੂਰ ਚਲਿਆ ਜਾਂਦਾ ਹੈ। ਜਦੋਂ ਸਭ ਕੁਝ ਠੀਕ ਲੱਗਣ ਲੱਗਦਾ ਹੈ, ਉਦੋਂ ਹੀ ਗੜਬੜ ਹੋ ਜਾਂਦੀ ਹੈ। ਬੁਰਾ ਸਮਾਂ ਜ਼ਿੰਦਗੀ ਵਿੱਚ ਕਦੇ ਵੀ ਆ ਸਕਦਾ ਹੈ। ਆਪਣੀ ਖੁਸ਼ੀ ਦੇ ਲਈ ਕਿਸੇ ਇੱਕ ਇਨਸਾਨ ਨੂੰ ਜ਼ਿੰਦਗੀ ਦਾ ਸਹਾਰਾ ਨਾ ਬਣਾਓ, ਉਸ ਦੀ ਵਜ੍ਹਾ ਨਾਲ ਖੁਸ਼ ਨਾ ਰਹੋ, ਕਿਉਂਕਿ ਉਹ ਇਨਸਾਨ ਜੇਕਰ ਜ਼ਿੰਦਗੀ ਵਿੱਚੋਂ ਚਲਿਆ ਗਿਆ ਤਾਂ ਤੁਹਾਡੇ ਕੋਲ ਕੁਝ ਨਹੀਂ ਬਚੇਗਾ। ਭਰੋਸਾ ਸੋਚ ਸਮਝ ਕੇ ਕਰੋ, ਅੱਖਾਂ ਬੰਦ ਕਰਕੇ ਨਹੀਂ। ਦੋਸਤਾਂ ਦੀ ਪਰੇਸ਼ਾਨੀ ਤੁਹਾਡੀ ਪਰੇਸ਼ਾਨੀ ਬਣ ਜਾਂਦੀ ਹੈ। ਜਿੰਨਾ ਛੋਟਾ ਦਾਇਰਾ, ਓਨਾ ਘੱਟ ਝੰਜਟ। ਜ਼ਿਆਦਾਤਰ ਸਮਾਂ ਦਰਦ ਨੂੰ ਸਹਿਣਾ ਪੈਂਦਾ ਹੈ ਅਤੇ ਖੁਦ ਹੀ ਵੱਡਾ ਹੋਣਾ ਸਿੱਖਣਾ ਪੈਂਦਾ ਹੈ। ਥੱਲੇ ਡਿੱਗਦੇ ਸਮੇਂ ਕਿਸੇ ਦੇ ਸਹਾਰੇ ਦੀ ਉਮੀਦ ਨਾ ਰੱਖਣਾ, ਫਿਰ ਚਾਹੇ ਤੁਸੀਂ ਕਿੰਨਿਆਂ ਨੂੰ ਵੀ ਡਿੱਗਣ ਤੋਂ ਬਚਾਇਆ ਹੋਵੇ। ਕਿਸੇ ਚੀਜ਼ ਵਿੱਚ ਫਸਣਾ ਜ਼ਿਆਦਾ ਆਸਾਨ ਹੁੰਦਾ ਹੈ ਬਜਾਏ ਉਸ ਵਿੱਚੋਂ ਨਿਕਲਣ ਦੇ। ਜ਼ਿਆਦਾਤਰ ਲੋਕ ਤੁਹਾਨੂੰ ਆਪਣੀ ਜ਼ਰੂਰਤ ਅਤੇ ਲਾਲਚ ਦੇ ਹਿਸਾਬ ਨਾਲ ਹੀ ਮਹੱਤਵ ਦਿੰਦੇ ਹਨ। ਜੇਕਰ ਕੋਈ ਕੁਝ ਕਹਿੰਦਾ ਹੈ ਅਤੇ ਫਿਰ ਮੈਂ ਮਜ਼ਾਕ ਕਰ ਰਿਹਾ ਸੀ ਕਹਿੰਦਾ ਹੈ, ਤਾਂ ਅਸਲ ਵਿੱਚ ਉਹ ਉਹੀ ਗੱਲ ਗੰਭੀਰਤਾ ਨਾਲ ਕਹਿ ਰਿਹਾ ਹੁੰਦਾ ਹੈ। ਚੰਗਾ ਹੋਣ ਦੀ ਉਮੀਦ ਰੱਖੋ, ਬੁਰੇ ਲਈ ਤਿਆਰ ਰਹੋ। ਤੁਸੀਂ ਕਿੰਨੇ ਵੀ ਚੰਗੇ ਜਾਂ ਸਨਮਾਨਿਤ ਕਿਉਂ ਨਾ ਹੋਵੋ, ਕੁਝ ਲੋਕ ਤੁਹਾਡੀ ਪਿੱਠ ਪਿੱਛੇ ਤੁਹਾਡੀ ਬੁਰਾਈ ਜ਼ਰੂਰ ਕਰਨਗੇ। ਤੁਸੀਂ ਭਲੇ ਹੀ ਲੋਕਾਂ ਲਈ ਕਿੰਨਾ ਵੀ ਚੰਗਾ ਕੰਮ ਕਿਉਂ ਨਾ ਕਰੋ, ਉਹ ਸਿਰਫ ਤੁਹਾਡੀਆਂ ਗਲਤੀਆਂ ਨੂੰ ਹੀ ਯਾਦ ਰੱਖਣਗੇ। ਅੱਗੇ ਵਧਣ ਦੇ ਲਈ ਕੁਝ ਚੀਜ਼ਾਂ ਨੂੰ ਪਿੱਛੇ ਛੱਡਣਾ ਜ਼ਰੂਰੀ ਹੈ। ਸਹੀ ਸਮੇਂ 'ਤੇ ਸਹੀ ਚੀਜ਼ਾਂ ਨੂੰ ਪਿੱਛੇ ਛੱਡਣਾ ਸਹੀ ਹੈ, ਨਹੀਂ ਤਾਂ ਬਾਅਦ ਵਿੱਚ ਸਿਰਫ ਪਛਤਾਵਾ ਅਤੇ ਸ਼ਿਕਾਇਤਾਂ ਹੀ ਰਹਿ ਜਾਂਦੀਆਂ ਹਨ। ਮੁਸ਼ਕਿਲ ਸਮਾਂ ਦਰਅਸਲ ਵਰਦਾਨ ਹੁੰਦਾ ਹੈ, ਕਿਉਂਕਿ ਇਹ ਸਾਨੂੰ ਉਹਨਾਂ ਚੀਜ਼ਾਂ ਵੱਲ ਪ੍ਰੇਰਿਤ ਕਰਦਾ ਹੈ ਜਿਨ੍ਹਾਂ ਵੱਲ ਅਸੀਂ ਕਦੇ ਧਿਆਨ ਹੀ ਨਹੀਂ ਦਿੱਤਾ ਹੁੰਦਾ।
ਅਗਰ ਤੁਸੀਂ ਸਮਾਂ ਰਹਿੰਦੇ ਗਲਤਫਹਿਮੀਆਂ ਦੂਰ ਨਹੀਂ ਕਰਦੇ, ਤਾਂ ਇਹ ਹਮੇਸ਼ਾ ਲਈ ਦੂਰੀਆਂ ਦਾ ਕਾਰਨ ਬਣ ਜਾਂਦੀਆਂ ਹਨ। ਅਸੀਂ ਲੋਕਾਂ ਦੇ ਲਈ ਰੋਂਦੇ ਹਾਂ, ਪਰ ਸਮੇਂ ਦੇ ਲਈ ਕਿਉਂ ਨਹੀਂ ਰੋਂਦੇ? ਸਮਾਂ ਵੀ ਤਾਂ ਕਦੇ ਵਾਪਸ ਨਹੀਂ ਆਉਂਦਾ। ਸਮਾਂ ਹੀ ਸਭ ਕੁਝ ਹੈ ਅਤੇ ਇਹੀ ਇੱਕ ਦਿਨ ਤੁਹਾਨੂੰ ਪਰਿਭਾਸ਼ਿਤ ਕਰੇਗਾ। ਜ਼ਿੰਦਗੀ ਦੇ ਸਭ ਤੋਂ ਹਨੇਰੇ ਸਮੇਂ ਵਿੱਚ ਤੁਹਾਨੂੰ ਸਭ ਤੋਂ ਸਾਫ਼ ਦਿਖਾਈ ਦੇਵੇਗਾ। ਜ਼ਿਆਦਾਤਰ ਚੀਜ਼ਾਂ ਜਿਨ੍ਹਾਂ ਬਾਰੇ ਤੁਸੀਂ ਚਿੰਤਾ ਕਰਦੇ ਹੋ, ਉਹ ਕਦੇ ਹੁੰਦੀਆਂ ਹੀ ਨਹੀਂ ਹਨ। ਚੀਜ਼ਾਂ ਨੂੰ ਜ਼ਿਆਦਾ ਜਮ੍ਹਾਂ ਕਰਕੇ ਰੱਖਣਾ ਤੁਹਾਨੂੰ ਹਮੇਸ਼ਾ ਜ਼ਿਆਦਾ ਤਣਾਅ ਦੇਵੇਗਾ। ਜ਼ਿਆਦਾ ਸ਼ੇਅਰ ਨਾ ਕਰੋ, ਨਿੱਜਤਾ ਹੀ ਤਾਕਤ ਹੈ। ਉਹਨਾਂ ਲੋਕਾਂ ਦੀਆਂ ਗੱਲਾਂ ਧਿਆਨ ਨਾਲ ਸੁਣੋ ਜਿਹੜੇ ਤੁਹਾਨੂੰ ਉਹ ਗੱਲਾਂ ਦੱਸਦੇ ਹਨ ਜਿਨ੍ਹਾਂ ਨੂੰ ਤੁਸੀਂ ਸੁਣਨਾ ਹੀ ਨਹੀਂ ਚਾਹੁੰਦੇ ਹੁੰਦੇ। ਜੇਕਰ ਤੁਹਾਡੀ ਜ਼ਿੰਦਗੀ ਚੰਗੀ ਚੱਲ ਰਹੀ ਹੈ ਤਾਂ ਇਸ ਦੇ ਬਾਰੇ ਕਿਸੇ ਨੂੰ ਨਾ ਦੱਸੋ, ਕਿਉਂਕਿ ਲੋਕ ਉਸ ਚੀਜ਼ ਨੂੰ ਖਰਾਬ ਨਹੀਂ ਕਰ ਸਕਦੇ ਜਿਸ ਦੇ ਬਾਰੇ ਉਹ ਨਹੀਂ ਜਾਣਦੇ ਹੁੰਦੇ। ਸਿਰਫ ਉਹੀ ਇਨਸਾਨ ਕਦੇ ਗਲਤੀ ਨਹੀਂ ਕਰਦਾ ਜਿਹੜਾ ਕੁਝ ਨਹੀਂ ਕਰਦਾ।